ਅਭਿਆਸ, ਜਿਹਦੇ ਨਾਲ ਅਭਿਆਸ ਦੇ ਨਾਲ ਹੀ ਸਾਧ ਸੰਗਤ ਜੀ ਇਹ ਸ੍ਰਿਸ਼ਟੀ ਚੱਲ ਰਹੀ ਹੈ, ਸਿਮਰਨ ਨਾਲ ਹੀ ਸ੍ਰਿਸ਼ਟੀ ਚੱਲ ਰਹੀ ਹੈ। ਓੰਕਾਰ ਦੀ ਧੁਨੀ ਤੋਂ ਹੀ ਇਹ ਸਾਰੀ ਸ੍ਰਿਸ਼ਟੀ ਬਣੀ ਹੋਈ, ਓੰਕਾਰ ਦੀ ਧੁਨੀ ਨੇ ਸਾਰਿਆਂ ਨੂੰ ਸੁਮੱਤ ਦਿੱਤੀ ਹੈ। ਸੋ ਸੰਗਤ ਜੀ, ਪਹਿਲਾਂ ਆਕਾਸ਼ ਬਾਣੀ ਹੋਇਆ ਕਰਦੀ ਸੀਗੀ ਤੇ ਸਭ ਤੋਂ ਪਹਿਲਾਂ ਦੈਂਤਾਂ ਦਾ ਰਾਜ ਇਸ ਸ੍ਰਿਸ਼ਟੀ ਦੇ ਉੱਤੇ ਹੋਇਆ ਹੈ। ਸੋ ਬਰੋਚਨ ਨਾਮ ਦਾ ਦੈਂਤ ਹੋਇਆ ਹੈ, ਉਸ ਨੂੰ ਵੀ ਇਸੇ ਹੀ ਰੱਬੀ ਬਾਣੀ ਨੇ, ਨਿਰੰਕਾਰੀ ਬਾਣੀ ਨੇ, ਓੰਕਾਰ ਦੀ ਆਵਾਜ਼ ਨੇ ਆਵਾਜ਼ਾ ਦਿੱਤਾ ਸੀ। ਉਹ ਧੁਨੀ ਸੀ ਦਾ ਦਾ ਦਾ। ਇਹ ਧੁਨੀ ਆਕਾਸ਼ ਵਿੱਚੋਂ ਪ੍ਰਗਟ ਹੋਈ। ਉਪਦੇਸ਼ ਹੋਇਆ ਸੀ ਬਰੋਚਨ ਨੂੰ, ਬਰੋਚਨ ਤੂੰ ਦੈਂਤਾਂ ਦਾ ਰਾਜਾ ਹੈ, ਜਿਹੜਾ ਰਾਜਾ ਹੁੰਦਾ ਪਰਜਾ ਦਾ ਮਾਂ ਬਾਪ ਹੁੰਦਾ ਹੈ, ਤੇ ਤੂੰ ਜੀਵਾਂ ਤੇ ਦਾ ਤੋਂ ਦਇਆ ਕਰਿਆ ਕਰ, ਜ਼ੁਲਮ ਨਾ ਕਰਿਆ ਕਰ, ਪਾਪ ਨਾ ਕਰਿਆ ਕਰ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਵੀ ਬਚਨ ਹਨ, ਮਨ ਅਚੇਤ ਪਾਪ ਤੇ ਡਰ ਰੇ, ਕਿਤੇ ਅਚਨਚੇਤੇ ਵੀ ਤੇਥੋਂ ਪਾਪ ਨਾ ਹੋ ਜੇ, ਉਹ ਤੋਂ ਵੀ ਤੂੰ ਡਰ ਕੇ ਰਹਿ। ਬਰੋਚਨ ਨੇ ਸਾਧ ਸੰਗਤ ਜੀ ਇਸ ਬਾਣੀ ਨੂੰ ਮੰਨਿਆ, ਉਪਦੇਸ਼ ਨੂੰ ਮੰਨਿਆ ਤੇ ਉਸ ਦਾ ਭਲਾ ਹੋਇਆ। ਤਿਨ ਕੀ ਠੌਰ ਦੇਵਤਾ ਥਾਪੇ, ਦਸਵੇਂ ਪਾਤਸ਼ਾਹ ਮਹਾਰਾਜ ਕਥਨ ਕਰਦੇ ਐ, ਦੈਂਤਾਂ ਤੋਂ ਬਾਅਦ ਫਿਰ ਅਕਾਲ ਪੁਰਖ ਨਿਰੰਕਾਰ ਨੇ ਸੋ ਦੇਵਤਿਆਂ ਨੂੰ ਇਹ ਵਾਰੀ ਦਿੱਤੀ ਹੈ ਰਾਜ ਭਾਗ ਭੋਗਣ ਦੀ। ਸੋ ਸਾਧ ਸੰਗਤ ਜੀ, ਦੇਵਤਿਆਂ ਦਾ ਰਾਜਾ ਇੰਦਰ ਹੋਇਆ ਹੈ। ਸੋ ਇੰਦਰ ਨੇ ਰਾਜ ਭਾਗ ਭੋਗਣਾ ਸ਼ੁਰੂ ਕੀਤਾ। ਇਸ ਨੂੰ ਵੀ ਐਸੀ ਇਲਾਹੀ ਬਾਣੀ ਨੇ, ਨਿਰੰਕਾਰੀ ਬਾਣੀ ਨੇ, ਦਰਗਾਹੀ ਬਾਣੀ ਨੇ ਉਪਦੇਸ਼ ਬਖਸ਼ਿਆ ਸੀ। ਆਵਾਜ਼ਾ ਹੋਇਆ ਸੀ ਆਕਾਸ਼ ਦੇ ਵਿੱਚੋਂ, ਦਾ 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 ਦੀ ਆਵਾਜ਼ ਆਈ ਸੀ। ਇੰਦਰ ਨੂੰ ਉਪਦੇਸ਼ ਹੋਇਆ ਸੀ ਅਕਾਲ ਪੁਰਖ ਵੱਲੋਂ, ਐ ਇੰਦਰ, ਤੇਰੇ ਘਰ ਦੇ ਵਿੱਚ ਸਤੀ ਵਰਗੀਆਂ, ਪ੍ਰਤਾਪੀ ਵਰਗੀਆਂ ਮਹਾਰਾਣੀਆਂ ਪਟਰਾਣੀਆਂ ਹਨ, ਉਹਨਾਂ ਨੂੰ ਛੱਡ ਕੇ ਤੇ ਜੋ ਮੱਥੇ ਕਲੰਕ ਲਵਾਇਆ ਹੈ, ਇਹ ਤੋਂ ਬਚ, ਦਾ ਤੋਂ ਦਮਨ ਕਰ ਇੰਦਰਿਆਂ ਦਾ। ਸੋ ਸਾਧ ਸੰਗਤ ਜੀ, ਆਪਣੀ ਭੁੱਲ ਬਖਸ਼ਾਈ ਸੀ ਰਾਜੇ ਇੰਦਰ ਨੇ, ਆਪਣੇ ਫੁਰਨਿਆਂ ਦਾ, ਵਿਕਾਰਾਂ ਦਾ ਦਮਨ ਕੀਤਾ ਉਸਨੇ ਤੇ ਇਸ ਬਾਣੀ ਨੂੰ ਮੰਨਿਆ ਤੇ ਇੰਦਰ ਦਾ ਭਲਾ ਹੋਇਆ। ਫਿਰ ਸਾਧ ਸੰਗਤ ਜੀ, ਮਨੁੱਖਾਂ ਦੇ ਪਾਸ ਇਹ ਸ੍ਰਿਸ਼ਟੀ ਦਾ ਰਾਜ ਭਾਗ ਆਇਆ। ਮਾਨਧਾਤਾ ਰਾਜਾ ਹੋਇਆ ਹੈ। ਮਾਨਧਾਤਾ ਨੂੰ ਵੀ ਇਹੀ ਉਪਦੇਸ਼ ਆਕਾਸ਼ ਬਾਣੀ ਰਾਹੀਂ ਹੋਇਆ ਸੀ, ਦਾ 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 ਆਵਾਜ਼ਾ ਆਇਆ ਤੇ ਇਹ ਬਚਨ ਹੋਇਆ ਆਕਾਸ਼ ਬਾਣੀ ਦੁਆਰਾ, ਐ ਮਾਨਧਾਤਾ, ਤੇਰੇ ਪਾਸ ਧਨ ਦੌਲਤ ਦੀ ਕੋਈ ਕਮੀ ਨਹੀਂ, ਬੇਅੰਤ ਹੈ, ਦਾ ਤੋਂ ਦਾਨ ਕਰਿਆ ਕਰ। ਸੋ ਸਾਧ ਸੰਗਤ ਜੀ, ਮਾਨਧਾਤਾ ਰਾਜਾ ਨੇ ਦਾਨ ਕੀਤਾ ਤੇ ਉਹ ਆਕਾਸ਼ ਬਾਣੀ ਦੇ ਚੱਲਦਿਆਂ ਹੋਇਆਂ ਦਾਨੀ ਪੁਰਸ਼ ਖਵਾਇਆ ਮਾਨਧਾਤਾ ਤੇ ਉਸ ਦਾ ਭਲਾ ਹੋ ਗਿਆ। ਸੋ ਇਹ ਜੋ ਪਰੰਪਰਾ ਵੱਡੇ ਸਤਿਗੁਰਾਂ ਤੋਂ ਲੈ ਕੇ ਚੱਲੀ ਆਉਂਦੀ ਹੈ। ਅੱਸੂ ਦੇ ਮਹੀਨੇ ਦੇ ਵਿੱਚ ਵਿਸ਼ੇਸ਼ ਕਰਕੇ ਉਚੇਚੇ ਤੌਰ ਤੇ ਉਸ ਤਰ੍ਹਾਂ ਤੇ ਜਿਤਨੇ ਵੀ ਰੱਬ ਦੇ ਪਿਆਰੇ ਹਨ, ਉੱਠਦਿਆਂ ਬਹਿੰਦਿਆਂ ਖਾਂਦਿਆਂ ਪੀਂਦਿਆਂ ਹੱਸਦਿਆਂ ਖੇਡਦਿਆਂ ਆਦਿਕ, ਸੋ ਉਹ ਸਿਮਰਨ ਭਜਨ ਕਰਦੇ ਰਹਿੰਦੇ ਆ। ਪਰ ਕੋਈ ਵਿਸ਼ੇਸ਼ ਕਰਕੇ, ਜਿਵੇਂ ਆਪਾਂ ਪ੍ਰਸ਼ਾਦਾ ਤਾਂ ਰੋਜ਼ ਹੀ ਛਕਦੇ ਹਾਂ, ਪਰ ਕਦੀ ਕਦੀ ਵਿਸ਼ੇਸ਼ ਭੋਜਨ ਜਿਹੜਾ ਹੈ ਉਹ ਤਿਆਰ ਹੁੰਦਾ ਹੈ। ਸੋ ਇਸ ਵਾਸਤੇ ਸਾਧ ਸੰਗਤ ਜੀ, ਅੱਸੂ ਦਾ ਮੇਲਾ ਮਸ਼ਹੂਰ ਹੈ ਸਾਰੇ ਸੰਸਾਰ ਦੇ ਵਿੱਚ ਕਿ ਨਾਮਧਾਰੀ ਸੰਪਰਦਾ ਅੱਸੂ ਦੇ ਮਹੀਨੇ ਦੇ ਵਿੱਚ ਜਪ ਤਪ ਦਾ ਵੱਡਾ ਕੁੰਭ ਲਾਉਂਦੇ ਆ। ਸੋ ਉਹ ਕੁੰਭ ਦਾ ਮੇਲਾ ਚੱਲ ਰਿਹਾ ਹੈ। ਸਤਿਗੁਰਾਂ ਬੜੀ ਕਿਰਪਾ ਕੀਤੀ ਦਾਸ ਦੇ ਨਾਲ ਕਿ ਕਿੰਨਾ ਕੁ ਪਿਆਰ ਇਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕਰਦੇ ਹੈ ਕਿ ਕਹਿਣ ਕਥਨ ਤੋਂ ਬਾਹਰ ਹੈ। ਸਾਧ ਸੰਗਤ ਜੀ, ਦੱਸਿਆ ਨਹੀਂ ਜਾ ਸਕਦਾ। ਆ ਦੋ ਕੁ ਦਿਨ ਪਹਿਲਾਂ ਹਜ਼ੂਰੀ ਸੇਵਾਦਾਰ ਸੰਤ ਕਰਤਾਰ ਸਿੰਘ ਹੋਣਾਂ ਨਾਲ ਬਚਨ ਹੋਏ ਸੀ। ਮੈਂ ਕਿਹਾ ਜੀ ਇੱਕ ਤੇ ਪਿਆਰ ਹੀ ਹੈ ਕਿ ਮੈਂ ਹੁਣ ਆਪਣਾ ਹਿਰਦਾ ਖੋਲ੍ਹ ਕੇ ਨਹੀਂ ਦੱਸ ਸਕਦਾ ਵੀ ਸਤਿਗੁਰਾਂ ਨਾਲ ਕਿੰਨਾ ਕੁ ਮੇਰਾ ਦਿਲੋਂ ਮੁਹੱਬਤ ਹੈ, ਪਿਆਰ ਹੈ। ਸੋ ਸਤਿਗੁਰੂ ਮਿਹਰ ਕਰਨ। ਮੈਂ ਸੰਗਤ ਨੂੰ ਬੇਨਤੀ ਕਰ ਦੇਵਾਂ, ਸੰਗਤ ਜੀ, ਚਾਰ ਪੀੜ੍ਹੀਆਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਸਤਿਗੁਰੂ ਮਹਾਰਾਜ ਬਾਬਾ ਪ੍ਰਤਾਪ ਸਿੰਘ ਸਾਹਿਬ ਜੀ, ਤਿਨਾਂ ਦੇ ਨਾਲ ਸਾਡੇ ਪੜਦਾਦਾ ਜੀ ਬਾਬਾ ਜਵੰਤ ਸਿੰਘ ਸਾਹਿਬ ਜੀ ਦਾ ਬਹੁਤ ਪਿਆਰ ਸੀ। ਦਲ ਘੋੜੇ ਇਤਿਆਦਿਕ ਜਥਾ ਚੱਲਦਾ ਸੀਗਾ ਤੇ ਇੱਥੇ ਭੈਣੀ ਸਾਹਿਬ ਅੱਠ ਅੱਠ ਦਸ ਦਸ ਦਿਨ ਪੁਰਾਣੇ ਸਿੰਘ ਆ, ਹੁਣ ਤਾਂ ਕੋਈ ਰਿਹਾ ਨਹੀਂ, ਬਚਪਨ ਵਿੱਚ ਦਾਸ ਦੇ ਨੂੰ ਸੰਗਤ ਹੋਈ।